ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਆ ਕਿੱਥੇ?
ਇੰਡੀਆ।
ਇੰਡੀਆ ਪੰਜਾਬ। ਤੇ ਉਹ ਹੈਗਾ ਭਗਵੰਤ ਮਾਨ ਚੱਕ ਥਾਰ ਵਾਲਾ, ਜਿਹਦੀ ਗੱਡੀ ਵੱਡੀ ਉਹਨੂੰ ਰਾਹ, ਪੂਰਾ ਨਾਪ ਤੋਲ ਕੇ ਹੀ ਲੱਦਿਆ ਹੋਇਆ। ਲਓ ਵੀ ਆ ਆ ਗਿਆ ਸਾਡਾ ਟੋਲ ਪਲਾਜ਼ਾ। ਕਿੱਥੇ ਬੈਠੇ ਆਪਾਂ?
Air
ਕਿਹੜੇ ਏਅਰਪੋਰਟ?
ਦੁਬਈ ਏਅਰਪੋਰਟ ਬਾਕਾ।
ਪੱਕਾ? ਅਨਾਉਂਸਮੈਂਟ ਸੁਣਦੀ ਤੁਹਾਨੂੰ?
ਮੈਨੂੰ ਤਾਂ ਨਹੀਂ ਸੁਣਦੀ।
Welcome ਆ ਜੀ ਤੁਹਾਡਾ ਸਾਡੇ ਵਲੌਗ ਦੇ ਵਿੱਚ। ਤੇ ਵਲੌਗ ਅਸੀਂ ਸਿੱਧਾ ਦੁਬਈ ਏਅਰਪੋਰਟ ਤੋਂ ਸਟਾਰਟ ਕਰਨ ਲੱਗੇ ਹਾਂ। ਕਿਉਂ ਆਫੋ? ਦੁਬਈ ਏਅਰਪੋਰਟ ਤੇ ਐਕਸਪੈਂਸਿਵ ਵਲੌਗ ਆਇਆ ਹੈ।
ਐਕਸਪੈਂਸਿਵ।
ਹਾਂ, ਤੇ ਹੁਣ ਬੈਠੇ ਹਾਂ ਅਸੀਂ ਬੋਰਡਿੰਗ ਵਗੈਰਾ ਕਲੀਅਰ ਕਰਕੇ ਵੇਟਿੰਗ ਕਰ ਰਹੇ ਹਾਂ ਤੇ ਇੰਡੀਆ ਆ ਰਹੇ ਹਾਂ ਆਪਾਂ ਜਲਦੀ। ਕਿਉਂ, ਤੁਹਾਨੂੰ ਮਾਲ ਦਿਖਾ ਦਈਏ ਫਿਰ? ਕੁਝ ਕਹਿਣਾ madam? Okay okay bye then. ਤੁਹਾਨੂੰ ਆਊਟਸਾਈਡ ਦਾ ਮਾਲ ਦਿਖਾਉਣਾ ਮੈਂ। ਯੈਸ, ਟੈਲ ਮੀ, ਕਿੱਥੇ ਜਾ ਰਹੇ ਆ?
ਇੰਡੀਆ ਆਇਆ।
ਦਾਦੀ ਕੋਲ?
ਹਮ, ਗੱਬਰ ਕੋਲੇ ਵੀ।
ਚਲ ਠੀਕ ਹੈ। ਗੱਬਰ ਕੌਣ?
ਡੌਗ ਸਾਡਾ।
ਗੱਬਰ ਕੌਣ? ਗੱਬਰ ਭਾਈ ਤੁਹਾਨੂੰ ਇੱਕ ਨਿਊ ਮੈਂਬਰ ਦੱਸਿਆ ਸੀ ਨਾ ਪੁਰਾਣੇ ਗਾ- ਆਪਣੇ ਰੀਲਾਂ ਦੇ ਵਿੱਚ ਵੀ, ਤੇ ਇੱਕ ਨਵਾਂ ਮੈਂਬਰ ਅਸੀਂ ਮਿਲਾਵਾਂਗੇ ਤੁਹਾਨੂੰ।
ਗ੍ਰੇਡਨ ਹੈ, ਗ੍ਰੇਡਨ ਡੌਗ, ਡੌਗ ਗ੍ਰੇਡਨ।
ਗ੍ਰੇਡਨ ਡੌਗ ਹੈ, ਉਹਦਾ ਨਾਂ ਗੱਬਰ ਹੈ।
ਗੱਬਰ ਸ਼ਰਾਰਤੀ।
ਉਹ ਦੋ ਨਾਮ ਉਹਦੇ, ਇੱਕ ਸੁਲਤਾਨ,
ਇੱਕ ਗੱਬਰ।
ਇੱਕ ਗੱਬਰ।
ਕਿਹੜਾ?
ਹੂੰ ਅਹ ਮੁੱਲਾਪੁਰ ਲਈ ਆਪਾਂ ਬੋਲਾਂਗੇ ਉਹਨੂੰ ਸੁਲਤਾਨ, ਆਊਟ ਆਫ ਮੁੱਲਾਪੁਰ ਬੋਲਾਂਗੇ ਆਪਾਂ ਗੱਬਰ।
ਕਿਹੜਾ ਕਿਹੜਾ?
ਠੀਕ ਹੈ, ਚਲੋ ਜੀ, ਸੀ ਆਪਾਂ ਬੋਰਡਿੰਗ ਆਪਾਂ ਵੇਟ ਕਰ ਰਹੇ ਹਾਂ ਹੁਣ, ਥੋੜਾ ਜਿਹਾ ਚਾਹ ਪਾਣੀ ਕਾਫੀ ਪੂਣੀ ਪੀ ਲਈਏ ਤੇ ਜਦੋਂ ਜਹਾਜ਼ ਲੱਗ ਗਿਆ ਆਪਣਾ ਫਿਰ ਆਪਾਂ ਚੜ੍ਹ ਜਾਂਗੇ।
Does not make sense. Start ਕਰ।
ਹਾਂ, ਲਓ ਵੀ ਮਿੱਤਰੋ, ਆਹੋ ਕਿਹੜੇ ਜਹਾਜ਼ ਬਣਾ ਅੱਜ ਆਪਾਂ? ਇਹ ਵਾਲੇ ਜਾਂ ਇਹ ਵਾਲੇ ਜਾਂ ਇਹ ਵਾਲੇ?
ਏਅਰ ਇੰਡੀਆ ਐਕਸਪ੍ਰੈਸ, Air India Express. ਦੂਸਰੀ ਆਊਗੀ, ਦੂਸਰੀ ਆਊਗੀ ਹਜੇ ਤਾਂ ਇਹ ਤਾਂ ਬਹੁਤ ਨਹੀਂ ਕੀਤਾ ਆਪਾਂ ਨੇ, ਦੂਸਰੀ ਆਊਗੀ ਦੂਸਰੀ ਕੰਟਰੀ ਤੋਂ।
ਹੂੰ ਚਲ ਠੀਕ ਹੈ, ਚਲੋ ਵੀ ਮਿਲਦੇ ਹੁਣ ਤੁਹਾਨੂੰ। ਲਓ ਵੀ ਮਿੱਤਰੋ, ਕੰਮ ਰੈਡੀ ਆ। ਜਾਕੂ ਚਲੀਏ?
ਹਾਂਜੀ, ਪਲੇਨ।
ਚਲੋ।
ਲਓ ਵੀ ਮਿੱਤਰੋ, ਪਹੁੰਚ ਗਏ ਆ ਆਪਣੇ ਅੱਡੇ ਦੇ ਨੇੜੇ। ਕਿੱਥੇ ਜਾਵਾਂਗੇ, ਕਿੰਨੇ ਟਾਈਮ ਚ ਆਪਾਂ ਪਹੁੰਚ ਜਾਵਾਂਗੇ?
Three hours.
Three hours.
Three hours. Another three hours ਪਹੁੰਚਣ ਨੂੰ ਘਰੇ।
ਪੱਕਾ?
Six hours total.
Three and half.
How three and a half?
Three and half.
ਹਾਂ, three hours ਪਹੁੰਚਣ ਨੂੰ ਘਰੇ, three hours plane ਤੇ।
ਚਲੋ, ਉੱਥੇ ਠੰਡ ਬਹੁਤ ਹੋਣੀ ਹੈ। ਮੈਂ ਤੇ ਆਫੂ ਸਹੀ ਆ, ਅਸੀਂ ਚੱਲੇ ਹਾਂ ਹੁਣ
India.
India, Punjab, Punjab ਹਾਦਾ ਮੌਜੂਦ ਪੰਜਾਬ ਨਾਲ ਨਾਲ ਗੋਭੀ ਗੋਭੀ।
Punjabi. Blue gobi.
Oh, they see there are there are many passengers. <laughs> You what do you think about it? ਇਹ ਇਹਨੂੰ ਲੱਗਿਆ ਕਿਤੇ ਵਿੰਡੋ ਸੀਟ ਮਿਲ ਜੂ, ਕਿਸੇ ਦੂਜੇ ਦੀ ਸੀਟ ਤੇ ਬੈਠੀ ਹੈ।
ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਆ ਕਿੱਥੇ?
ਇੰਡੀਆ।
ਇੰਡੀਆ ਪੰਜਾਬ। ਆਪਾਂ ਘਰ ਨੂੰ ਚੱਲੇ।
ਨਹੀਂ, ਹਾਂਜੀ।
ਹੂੰ ਰਿਸੀਵ ਰਿਸੀਵ ਕੀਤਾ ਆਪਾਂ ਨੂੰ ਅਰਮਾਨ ਨੇ। ਕਿਆ ਅਰਮਾਨ ਨੇ?
ਹਾਂਜੀ।
ਘਰੇ ਜਾ ਕੇ ਮਿਲਦੇ ਤੁਹਾਨੂੰ ਫਿਰ, ਮਾਹੌਲ ਦਿਖਾਉਣਾ ਫਿਰ ਰਾਹ ਦਾ, ਪੰਜਾਬ ਦੇ ਰਾਹ। ਇੱਥੇ ਕੋਈ ਟੈਨਸ਼ਨ ਨਹੀਂ, ਜਵਾਕ ਆਪਾਂ ਮੂਹਰੇ ਬਿਠਾ ਲਈਏ, ਕੋਈ ਪਰਵਾਹ ਨਹੀਂ, ਆਪ ਦੀ ਸੇਫਟੀ ਆਪ ਦੇ ਹੱਥ।
ਹੂੰ ਹੋ ਗਈ, ਹੋ ਗਈ, ਹੋ ਗਈ, ਪਰਚੀ ਹੋ ਗਈ। ਹਾਂ, ਇੱਕ ਸੌ ਦਸ, ਇੱਕ ਸੌ ਦਸ।
ਇਹ ਕੰਮ ਸਹੀ ਆ ਬਾਬੇ। ਮਤਲਬ ਸਲੀਮੇ ਯਕੀਨ ਮੰਨ, ਮੈਂ ਮੈਂ ਮੂਹਰੇ ਤਾਂ ਬਹਿ ਗਿਆ, ਮੈਂ ਡਰੀ ਜਾਣਾ ਇੱਥੇ। ਇੱਕ ਤਾਂ ਹਾਰਨ ਬਹੁਤ ਵੱਜਦੇ ਆ, ਆਇਆ ਵੀ ਉਹ ਪੰਜਾਂ ਛੇ ਸਾਲਾਂ ਬਾਅਦ ਆ। ਤੇ ਇੱਕ ਵਾਰ ਰਾਮ ਪਹਿਲਾਂ ਤੁਸੀਂ ਲੈਣਾ ਸੀ ਮੈਨੂੰ ਜਦੋਂ, ਹਾਂ ਭਾਈ, ਉਦੋਂ ਛੂਟਾਂ ਹੀ ਵੱਟੀ ਉਹ ਭਾਈ।
ਹਾਂਜੀ ਹਾਂਜੀ ਵੀਰੇ, ਮੈਂ ਹੀ ਆਇਆ ਸੀ। ਵੀਰਾ ਕਹਿੰਦਾ ਕਹਿੰਦਾ ਹੌਲੀ ਚੱਲ,
ਮੈਂ ਕਿਹਾ ਮੈਂ ਕਿਹਾ ਯਾਰ ਤੂੰ ਘਰੇ ਪਹੁੰਚਦਾ ਕਰ ਬਸ।
ਕੋਈ ਮੂਹਰੇ ਨਾ ਆ ਜਾਵੇ ਕਹਿੰਦਾ।
ਲੋ ਵੀ ਹੁਣ ਆਪਾਂ ਏਅਰਪੋਰਟ ਤੋਂ ਚੱਲਿਆ ਨਿਕਲ, ਤੇ ਅੱਜ ਤੋਂ ਆਪਣੇ ਵਲੌਗ ਸਟਾਰਟ ਆ ਕੰਟੀਨਿਊ। ਆ ਹੈਗਾ ਰਾਮ, ਇਹ ਇਹ ਪੱਕਾ ਪਰਮਾਨੈਂਟ ਬੰਦਾ ਸਾਡਾ, ਹੱਥ ਬੰਦਾ ਇਹ, ਤੇ ਉਹ ਹੈਗਾ ਭਗਵੰਤ ਮਾਨ। ਤੇ ਹੁਣ ਹੁਣ ਤੁਹਾਨੂੰ ਦਿਖਾਉਂਦੇ ਪੰਜਾਬ ਦੇ ਰੋਡ ਅਸੀਂ।
ਹਾਰਨ ਵੱਜਦੇ।
ਤੁਹਾਡੇ ਤੋਂ ਪਹਿਲਾਂ ਵੀਰ ਸਿੱਧੂ ਤੁਹਾਡੀ ਫਲੈਟ 'ਚ ਸੀਗਾ।
ਨਵਜੋਤ ਸਿੱਧੂ ਸੀ।
ਅੱਛਾ
ਹਾਂ, ਕੋਈ ਨਹੀਂ, ਪਹਿਲਾਂ ਉਹਨੂੰ ਹੀ ਕੱਢਿਆ
ਹਾਂ, ਆਇਆ ਸੀ, ਉਹਨੂੰ ਹੀ ਕੱਢਿਆ।
ਸਪੈਸ਼ਲ ਉਹ।
ਕੰਮ ਦੇਖੋ, ਉਧਰ ਪੂਰਾ ਲਾਈਵ ਰੋਡ ਆ ਤੇ ਆ ਚੱਲਿਆ, ਲਓ ਆ ਚੱਲਿਆ, ਉਧਰੋਂ ਗੱਡੀਆਂ ਇਧਰ ਵੀ ਆਉਣਗੀਆਂ ਹਲੇ। ਓਏ ਹੋ ਹੋ, ਚਲੋ ਹੁਣ ਪੈ ਗਿਆ ਆਪਾਂ ਵਨ ਸਾਈਡਡ ਰੋਡ ਤੇ, ਪਤਾ ਕੋਈ ਨਹੀਂ ਉਥੋਂ ਕਦੋਂ ਕਿਹੜਾ ਮੂਹਰੇ ਆ ਜਾਵੇ। ਕਿਉਂ ਬਾਬੇ ਜੇ ਸਲੀਮਾ ਦਾ ਕਿਉਂ ਛੋਟੇ ਦੇਖਿਆ, ਇਹਨੂੰ ਕਹਿੰਦੇ ਟਰੈਕ ਪੈਂਦੀ ਧੱਕ।
ਹਾਂ,
ਤਾਂ ਚਲਾ ਲੈਂਦਾ।
ਆਪਣੇ
ਅਸੀਂ
ਜਦੋਂ ਨਿਕਲੇ ਪਿਆ ਸਭ ਤੋਂ ਪਹਿਲਾਂ ਮੈਨੂੰ।
ਲਓ ਵੀ ਦੋਸਤੋ, ਇੰਡੀਆ ਤਰੱਕੀ ਦੇ ਵਿੱਚ ਤੇ ਆਟੋ, ਉਹ ਲੇਡੀ ਆਟੋ ਚਲਾ ਰਹੀ ਆ, ਦੇਖ ਲਓ।
ਹਾਂਜੀ ਹਾਂਜੀ, ਠੀਕ ਹੈ ਵੀ ਵਧੀਆ।
ਹੈ ਮਿਹਨਤ ਮਿਹਨਤ ਤਾਂ ਮਿਹਨਤ ਹੋ ਰਹੀ ਆ, ਮਿਹਨਤ।
ਆਏ ਤਾਂ ਗੋਦੀ ਬੈਠੀ ਆ ਮੇਰੀ, ਬੋਲਦੀ ਨਹੀਂ ਸਰ।
ਨਹੀਂ ਨਹੀਂ ਆਏ
ਬਾ ਬਾ ਅਸੀਂ ਮੇਨ ਮੇਨ ਰੋਡ ਤੇ ਆ, ਦੇਖ ਲਓ, ਐ ਰੋਡ ਕ੍ਰਾਸ ਹੁੰਦਾ।
ਆਹ ਦੇਖੋ ਮੋੜਦਾ।
ਚੱਕ ਲਾਤੀ ਜੱਟਾਂ ਨੇ।
ਫਿਨਿਸ਼ ਹੋ ਗਈ ਤਾਂ ਆਪਾਂ ਉੱਥੋਂ ਅੱਗੇ ਹੋਰ ਦੁਕਾਨ ਤੋਂ ਲੈ ਕੇ ਦਿੰਨੀ ਆ,
ਉੱਥੋਂ ਆਓ ਦੇਖ ਇੱਧਰ ਰਕਸ਼ਾ, ਕਿਆ ਬਾਤ ਹੈ। ਇਹ ਮੇਰਾ ਇੰਡੀਆ ਇੰਡੀਆ ਆਤਾ ਬਈ ਬਾਬੇ, ਚੜਾਈ ਆ ਪੂਰੀ ਫੁੱਲ ਸਾਡੀ। ਚੱਕ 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 ਥਾਰ ਵਾਲਾ, ਜਿਹਦੀ ਗੱਡੀ ਵੱਡੀ ਉਹਨੂੰ ਰਾਹ, ਜਿਹਦੀ ਚੱਕ ਇੱਧਰ ਉਹ ਵੀ ਹੱਥ ਖੜਾ ਕਰਕੇ ਨਾਲੇ ਨਾਲੇ ਸਲਾਮ ਸਾਹਿਬ ਵੀ ਚੱਲ ਵਧੀਆ ਰਾਹ ਦੇਤਾ ਬਈ।
ਆ ਥਾਰ ਵਾਲਾ, ਥਾਰ ਵਾਲਾ ਦੇ
ਕਮੈਂਟਰੀ ਚੱਲਦੀ ਆ ਬਹੁਤ ਬੁਰੀ ਤਰ੍ਹਾਂ। ਇਹੀ ਸ਼ਾਬਾਸ਼, ਹੁਣ ਨਹੀਂ ਰਾਹ ਇਹ ਹੁਣ ਮਿਲੂ। ਪਿੱਛੇ ਜਾਮ ਲੱਗਿਆ ਸਾਡੇ ਪਿੱਛੇ ਫੁੱਲ ਜਾਮ। ਚੱਲ ਬਈ ਆ ਬਾਲਣ ਵਾਲਾ ਬਾਈ ਚੱਲਿਆ, ਚੱਲ ਬਈ ਮਜ਼ਾ ਆ ਗਿਆ ਵੀ ਮਜ਼ਾ ਅੱਜ ਦਾ।
ਆਹ ਦੇਖ ਲਓ ਇੱਧਰ,
ਉਧਰ ਦਾ ਉਧਰ ਜਾਮ ਲੱਗਿਆ ਪੂਰਾ ਫੁੱਲ, ਮਾਹੌਲ ਘੈਂਟ।
ਇਦਾਂ ਹੀ ਅਸੀਂ ਫਸੇ ਹੋਏ ਸੀਗੇ ਆਂਦੇ।
ਆਉਂਦੇ ਹੋਏ ਡੇਲੀ ਲੱਗਦਾ ਜਾਮ ਇਹ।
ਹਾਂ,
ਅੱਛਾ ਅੱਛਾ,
ਉਹ ਦੇਖ ਕਿੱਥੇ ਤੱਕ ਜਾਮ।
ਬਹੁਤ ਅੱਤ ਹੋਈ ਪਈ ਆ ਓਏ।
ਨਹੀਂ ਮੈਂ ਬੈਠੀ ਤਾਂ ਠੀਕ ਆ, ਖੁੱਲੀ ਡੁੱਲੀ ਬੈਠੀ ਆ।
ਦੇਖ ਲਾ ਇੱਕ ਮਤਲਬ ਪੰਜਾਹ ਕੁ ਮਿੰਟ ਸਕਿੰਟਾਂ ਦੇ ਵਿੱਚ ਤੁਹਾਨੂੰ ਮਾਹੌਲ ਵਧੀਆ ਦਿਖਾਦਾ। ਆ ਦੇ ਕਿੱਧਰ ਫਿਰਦਾ।
ਝੋਨਾ
ਇਹ ਜਮਾ ਹੀ ਓਵਰਲੋਡਡ ਨਹੀਂ ਹੈਗਾ ਬਾਈ, ਇਹ ਇਹ ਪੂਰਾ ਨਾਪ ਤੋਲ ਕੇ ਹੀ ਲੱਦਿਆ ਹੋਇਆ ਹੈ। ਇੱਕ ਉਹ ਜਾਂਦਾ ਮੂਰੇ ਉਹ ਤੇ ਓਏ ਓਏ ਉਹ ਤੇਰੀ ਓਏ ਯਾਰ, ਮੌਜਾਂ ਨੇ ਮੌਜਾਂ।
ਉਹ ਟੇਢਾ ਹੋਇਆ ਹੋਇਆ।
ਇਹ
ਇਹ ਕਹਿੰਦਾ ਥੋੜਾ ਜਿਹਾ ਹੋਰ ਪਾ ਲੈਂਦੇ ਆ ਸਮਾਨ ਇਹਦੇ ਚ।
ਹਾਂ
ਵੋਮਿਟਿੰਗ ਵਗੈਰਾ ਕਰ ਲਓ। ਹੁਣ ਨਾ ਦੇ ਪੁੱਤ ਖਾਣ।
ਇਹ ਹੈਗਾ ਵੀਰੋ ਪੰਜਾਬ ਦੇ ਟਰੱਕ।
ਹਾਂਜੀ।
ਚੱਲ ਜਾ ਪੁੱਤ। ਲਓ ਵੀ ਆ ਆ ਗਿਆ ਸਾਡਾ ਟੋਲ ਪਲਾਜ਼ਾ ਤੇ ਉਹ ਹੁਣ ਸਾਡੀ ਚੜ੍ਹਾਈ ਇਹ ਆ। ਹੁਣ ਰਾਮ ਖੇਡੂਗਾ ਕਰਾਮਾਤ ਗੇਮ ਖੇਡੂ ਗੇਮ, ਤੁਹਾਨੂੰ ਦਿਖਾਉਣੇ ਆ ਫਿਰ।
ਗੇਮ।
ਪਹੁੰਚੋ ਤਾਂ ਸਾਨੂੰ ਉਹਦੀ ਵਿੰਡੋ ਤੱਕ, ਪਰ ਰੁਪਈਏ ਨਹੀਂ ਕੱਟੇ ਜਾਣੇ ਫਿਰ ਆਪਣੇ।
ਡੈਡਾ ਹੁਣ ਕਿੱਥੇ?
ਇਹ ਖਿਆ ਵਾ ਬੇ, ਕਿਉਂ ਮੰਨਦੇ ਹੋ ਚੜਾਈ? ਅਸੀਂ ਮਾੜੇ ਧੀੜੇ ਬੰਦੇ ਨਹੀਂ ਰੱਖਦੇ ਹੈਂ, ਆਏ ਜਾਣਾ ਛੂਟਾ ਵੱਟ ਕੇ ਐਵੇਂ।
ਇੱਕ ਹੋਰ ਆਉਣਾ ਅੱਗੇ।
ਯਾਰ ਮਾਹੌਲ ਵਧੀਆ ਪੰਜਾਬ ਦਾ, ਹਲਕੀ ਹਲਕੀ ਠੰਡ ਪੈਂਦੀ ਆ, ਸੂਰਜ ਡੁੱਬ ਗਿਆ ਤੇ ਅਸੀਂ ਗੱਡੀ 'ਚ ਬੈਠੇ ਆ।
ਹਾਂ।
ਕਿਉਂ ਬਈ ਘਰੇ ਪਹੁੰਚਣ ਵਾਲੇ ਅਸੀਂ ਛੇ ਵਜੇ ਨੂੰ, ਛੇ ਸਾਢੇ ਛੇ ਮਤਲਬ ਤਕਰੀਬਨ। ਹੁਣ ਸਾਨੂੰ ਐਂ ਲੱਗ ਜਿਵੇਂ ਬਾਹਲਾ ਟਾਈਮ ਪਿਆ, ਘੰਟਾ ਡੇਢ ਰਹਿ ਗਿਆ। ਹੁਣ ਪਹੁੰਚਦੇ ਆ ਫਿਰ, ਫੇਰ ਮਿਲਦੇ ਆ। ਕਿਉਂ ਸਾਕੂ?
ਉਹ ਸਲੀਮੇ, ਆਹ ਤਾਂ ਤੁਹਾਨੂੰ ਗੱਲ ਯਾਦ ਲੱਗ ਗਈ ਹੋਣੀ ਆ, ਗਰਮ ਗਰਮ ਸੇਕ ਨਿਕਲਦਾ ਹਨਾ। ਓਏ ਹੋਏ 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 ਸਲੀਮੇ, ਉਹ ਸਲੀਮਿਆ, ਉਹ ਜੱਟਾ ਦੇਖੋ ਕੀ,
ਹਾਂ।
ਜੱਟਾ ਦੇਖੋ ਕੀ, ਓਏ ਹੋਏ ਹੋਏ ਹੋਏ,
ਖਾਊਗਾ?
ਦੀਦੀ ਆ ਚਟਨੀ ਹੈਗੀ, ਜੈਸੇ ਲੈ ਦੇ ਇੱਥੇ ਦੇ ਚੱਕ ਨਾ।
ਖਾ ਲੈ। ਆ ਵੀ ਲੈ ਜਾਣਾ।
ਬਹੁਤ ਗਰਮ ਹੋ। ਹੂੰ।
ਕਾਫੀ।
ਸਾਲੇਦਾਰ।